ਸਮਰਾਲਾ ਪੁਲਿਸ ਵੱਲੋਂ ਹੈਰੋਇਨ ਸਪਲਾਈ ਕਰਨ ਜਾ ਰਹੀਆਂ ਦੋ ਸਹੇਲੀਆਂ ਨੂੰ ਕਾਬੂ ਕਰਨ ਬਾਰੇ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਮਾਮਲਾ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਹਾਂਜੀ, ਬੀਤੇ ਦਿਨ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਤੇ ਡੀਐਸਪੀ ਸਾਹਿਬ ਸਮਰਾਲਾ ਦੀ ਸਖਤ ਹਦਾਇਤ ਅਨੁਸਾਰ ਪੁਲਿਸ ਚੌਂਕੀ ਹੇਠੋਂ ਸਾਹਮਣੇ ਥਾਣਾ ਸਮਰਾਲਾ ਵਿਖੇ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਇੱਕ ਜਿਹੜੀਆਂ ਆਉਣ ਜਾਣ ਵਾਲੀਆਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ। ਇੱਕ ਬੱਸ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉਤਰੀਆਂ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ, ਤਾਂ ਉਹ ਪੁਲਿਸ ਪਾਰਟੀ ਨੂੰ ਵੇਖ ਕੇ ਥੋੜ੍ਹੇ ਜਿਹੇ ਤੇਜ਼ ਤੇਜ਼ ਚੱਲਣ ਲੱਗ ਪਏ, ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਆ ਜਾਂ ਕੋਈ ਗਲਤ ਚੀਜ਼ ਆ। ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਇੰਚਾਰਜ ਐਸਆਈ ਲਤੀਸ਼ ਚੌਧਰੀ ਨੇ ਤੇ ਨਾਲ ਸਾਡੇ ਮਹਿਲਾ ਕਰਮਚਾਰੀ ਵੀ ਸੀ, ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਬਾਲ ਕੌਰ, ਉਹ ਹਾਕਮ ਸਿੰਘ ਵਾਲਾ ਡਿਸਟ੍ਰਿਕਟ ਬਠਿੰਡਾ ਦੀ ਰਹਿਣ ਵਾਲੀ ਸੀ। ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ, ਉਹਦਾ ਆਪਣੇ ਸੇਖਵਾਂ ਰੋਡ ਬਰਨਾਲੇ ਦੀ ਰਹਿਣ ਵਾਲੀ ਸੀ। ਤਾਂ ਉਹਨਾਂ ਦੇ ਤਲਾਸ਼ੀ ਲਈ ਦੋਨਾਂ ਕੋਲੋਂ 60 ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹ ਪੜ੍ਹਾਈ ਕਰਦੀ ਨੇ ਕੀ ਜਾਂ ਕੀ?
ਇਹਨਾਂ ਦਾ ਨਹੀਂ, ਪੜ੍ਹਾਈ ਦਾ ਗੱਲ ਅਜੇ ਸਾਹਮਣੇ ਨਹੀਂ ਆਈ। ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਤਾਂ ਇਹੀ ਸਾਹਮਣੇ ਆਇਆ ਵੀ ਇਹ ਕਿਰਾਏ ਤੇ ਇੱਥੇ ਮਕਾਨ ਕਮਰਾ ਲੈ ਕੇ ਮੋਹਾਲੀ ਰਹਿੰਦੀਆਂ ਨੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ, ਧੰਦਾ ਕਰਦੀਆਂ ਨੇ ਹੈਰੋਇਨ ਦਾ।
ਇਹ ਸਹੇਲੀਆਂ ਨੇ ਆਪਸ ਵਿੱਚ?
ਜੀ।
ਸਹੇਲੀਆਂ ਨੇ ਦੋਨੋਂ ਆਪਸ ਵਿੱਚ?
ਆਪਸ ਵਿੱਚ ਹੀ ਇਹਨਾਂ ਦਾ ਮੇਲ ਮਿਲਾਪ ਇਹੀ ਹੈ ਜੀ, ਇੱਧਰੋਂ ਫਿਰੋਜ਼ਪੁਰ ਸਾਈਡ ਵੱਲੋਂ ਹੈਰੋਇਨ ਨੂੰ ਲੈ ਕੇ ਆਉਣੀ ਤੇ ਚੰਡੀਗੜ੍ਹ ਵੱਲ ਨੂੰ ਉੱਥੇ ਵੇਚਣੀ ਹੈ।
ਸਰ, ਮੁੱਢਲੀ ਜਾਂਚ ਆਇਆ ਸਾਹਮਣੇ ਵੀ ਇਹ ਜਿਹੜੇ ਆਪਣੇ ਸ਼ੌਕ ਪੂਰੇ ਕਰਨ ਲਈ ਇਹ ਕੰਮ ਕਰਦੇ ਨੇ ਵੀ ਕੀ ਇਹਦਾ ਸਾਰਾ ਮਾਮਲਾ?
ਬਿਲਕੁਲ ਜੀ, ਸ਼ੌਂਕ ਵੀ ਪੂਰੇ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ।
ਇਹ ਆਪ ਹੀ ਕਰਦੇ ਨੇ?
ਹਾਂਜੀ, ਇਹ ਦੋ ਹੀ ਲੜਕੀਆਂ ਆਪ ਵੀ ਹੈਰੋਇਨ ਪੀਂਦੀਆਂ ਨੇ।
ਕਿਹੜੀ ਤਰ੍ਹਾਂ ਦਾ ਕੋਈ ਮਾਮਲਾ ਦਰਜ ਕੀਤਾ?
ਹਾਂਜੀ, ਅਸੀਂ ਮੁਕੱਦਮਾ ਨੰਬਰ 240 ਅੰਡਰ ਸੈਕਸ਼ਨ 21 61 85 NDPS act ਥਾਣਾ ਪਲਾਈ, ਸੌਰੀ, ਥਾਣਾ ਸਮਰਾਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਤੇ ਮੈਰਿਡ ਵੀ ਕੋਈ ਇਹਨਾਂ ਵਿੱਚੋਂ ਜਾਂ ਅਨਮੈਰਿਡ ਨੇ ਦੋਨੋਂ?
ਨਹੀਂ, ਦੋ ਹੀ ਕੁੜੀਆਂ ਮੈਰਿਡ ਨੇ, ਦੋਵਾਂ ਦੇ ਹੀ ਆਪਣੇ ਡਿਵੋਰਸ ਹੋਇਆ ਹੋਇਆ ਹੈ, ਤਲਾਕ ਹੋਇਆ ਹੋਇਆ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੋਇਆ?
ਅਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਆ, ਰਿਕਾਰਡ ਉਹਨਾਂ ਥਾਣਿਆਂ ਤੋਂ ਪਤਾ ਕਰਾਵਾਂਗੇ, ਜੇ ਹੋਇਆ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।